ਤੇ ਮੈਂ ਬੇਨਤੀ ਕੀਤੀ ਸੀ ਵੀ ਭਾਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਫੋਨਾਂ ਦੀ ਵਰਤੋਂ ਨਾ ਕਰਿਆ ਕਰੀਏ। ਜਦੋਂ ਹਦੂਦ 'ਚੋਂ ਆਪਾਂ ਉਤਰ ਜਾਣਾ ਹੈ, ਜਦੋਂ ਪੌੜੀਆਂ ਉਤਰਨਾ ਹੈ, ਸਾਹਮਣੇ ਦਰਸ਼ਨ ਹੋਣੇ ਨੇ ਸੱਚਖੰਡ ਦੇ, ਤੇ ਉਦੋਂ ਆਪਾਂ ਘੜੀ ਦੀ ਘੜੀ ਇਹ ਭੁੱਲ ਜਾਈਏ ਵੀ ਸਾਡੀਆਂ ਜੇਬਾਂ 'ਚ ਕੋਈ ਫੋਨ ਨਾਂ ਦੀ ਚੀਜ਼ ਹੈਗੀ ਹੈ। ਜੇ ਹੈਗੀ ਹੈ ਤੇ ਫਿਰ ਉਹਨੂੰ ਵਰਤੀਏ ਨਾ। ਦੇਖੋ, ਉੱਥੇ ਕੋਈ ਪਾਬੰਦੀ ਨਹੀਂ ਔਰ ਉਹਨਾਂ ਨੇ ਲਾਈ ਨਹੀਂ ਅਜੇ ਤੱਕ ਪਾਬੰਦੀ ਕਿਸੇ ਕਿਸਮ ਦੀ। ਕਿਸੇ ਸਰਕਾਰੀ ਦਫ਼ਤਰ 'ਚ ਵੜਨਾ ਹੋਵੇ ਤੇ ਆਪ ਤੁਸੀਂ ਚੇਤੇ ਨਾਲ ਫੋਨ ਦੀ ਬੈਲ ਬੁੱਲ ਬੰਦ ਕਰਕੇ ਜਾਂਦੇ ਹੋ ਵੀ ਅਫਸਰ ਨਾ ਕਿਤੇ ਭੜਕ ਜਾਵੇ ਬਾਅਦ 'ਚ ਤੇ ਉੱਥੇ ਕੋਈ ਬੈਲ ਵੱਜ ਗਈ। ਤੇ ਇਸੇ ਤਰੀਕੇ ਕਿਸੇ ਹੋਰ ਥਾਂ ਤੇ ਜਾਣ ਲੱਗਿਆਂ ਤੁਸੀਂ ਸੁਚੇਤ ਰਹਿੰਦੇ ਜੋ ਕਲਾਸ 'ਚ ਜਾਣਾ ਜਾਂ ਕਿਸੇ ਹੋਰ ਥਾਂ ਤੇ ਜਾਣਾ, ਪਰ ਗੁਰੂ ਘਰ ਵੜਨ ਲੱਗਿਆਂ ਸੁਚੇਤ ਤੇ ਕੀ ਰਹਿਣਾ ਹੈ? ਸਾਡਾ ਪਹਿਲਾ ਕਾਰਜ ਹੁੰਦਾ ਵੀ ਜੇਬ 'ਚ ਫੋਨ ਕੱਢ ਕੇ ਤੇ ਕੈਮਰਾ ਔਨ ਕਰ ਲੈਣਾ। ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਦਿਖਾਉਣਾ ਕਿਹਨੂੰ ਹੈ? ਜਿਹੜੇ ਕੋਈ ਨਾਲ ਸਾਡੇ ਜੁੜੇ ਨੇ ਲੋਕ ਸੋਸ਼ਲ ਮੀਡੀਆ ਤੇ। ਭਲਾ ਗੁਰੂ ਨੂੰ ਮਿਲਣ ਜਾਣਾ ਹੈ ਤੇ ਉਸ ਗੁਰੂ ਨੂੰ ਜਿਹਨੇ ਸਾਡੀ ਖਾਤਰ ਤੱਤੀ ਤਵੀ ਤੇ ਬੈਠ ਕੇ ਆਖਿਆ ਤੇਰਾ ਭਾਣਾ ਮੀਠਾ ਲਾਗੇ, ਉਸ ਗੁਰੂ ਨੂੰ ਮਿਲਣ ਜਾਣ ਲੱਗਿਆਂ ਏਡਾ ਦਿਖਾਵਾ ਕਰਨ ਦੀ ਕੀ ਲੋੜ ਹੈ ਸਾਨੂੰ? ਬਹੁਤ ਅਸੀਂ ਬੇਨਤੀਆਂ ਕੀਤੀਆਂ ਵੀ ਇੱਦਾਂ ਨਾ ਕਰੋ, ਪਰ ਇਹ ਹੌਲੀ ਹੌਲੀ ਫਰਕ ਪੈਣਾ, ਕਿਉਂਕਿ ਆਦਤਾਂ ਜਿਹੜੀਆਂ ਨੇ ਉਹ ਇੱਕੇ ਦਿਨ 'ਚ ਠੀਕ ਨਹੀਂ ਹੁੰਦੀਆਂ।
ਜੇ ਸਾਡੇ ਅੰਦਰ ਕੋਈ ਤੱਤ ਹੋਵੇ, ਕੋਈ ਮਾਦਾ ਹੋਵੇ, ਮਾੜਾ ਮੋਟਾ ਕੋਈ ਗੁਰੂ ਨਾਲ ਪ੍ਰੇਮ ਹੋਵੇ, ਤੇ ਕੌਮ ਦੀ ਦਸ਼ਾ ਨਾ ਹੋਵੇ। ਤੇ ਸਾਨੂੰ ਮਿਹਣੇ ਨਾ ਝੱਲਣੇ ਪੈਣ ਵੀ ਕਲਗੀਆਂ ਵਾਲੇ ਦੇ ਪੁੱਤਰ ਨਾਲੀਆਂ 'ਚ ਡਿੱਗੇ ਪਏ ਨਸ਼ਾ ਟੀਕਾ ਲਾ ਕੇ। ਸਾਨੂੰ ਇਹ ਮਿਹਣੇ ਨਾ ਝੱਲਣੇ ਪੈਣ ਵੀ ਇਹ ਵਿਆਹ 'ਚ ਸ਼ਰਾਬਾਂ ਪੀ ਕੇ ਕੰਜਰੀਆਂ ਨਚਾ ਰਹੇ ਤੇ ਆਪ ਨੂੰ ਨੱਚ ਰਹੇ। ਜੇ ਸਾਨੂੰ ਮਿਹਣੇ ਝੱਲਣੇ ਪੈਂਦੇ ਤੇ ਉਹ ਵੀ ਸ਼ਹੀਦੀ ਹਫ਼ਤਿਆਂ ਦੇ ਵਿੱਚ। ਕਿਉਂ? ਕਿਉਂਕਿ ਅਸੀਂ ਅਕਿਰਤ ਘਣ ਬਣ ਚੁੱਕੇ ਹਾਂ।
ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕਰੇ, ਉਹਨੂੰ ISI ਨਾਲ ਜੋੜ ਦਿਓ, ਉਹਨੂੰ ਪਾਕਿਸਤਾਨ ਨਾਲ ਜੋੜ ਦਿਓ। ਪਾਕਿਸਤਾਨ 'ਚ ਹਾਲਾਤ ਅੱਗੇ ਉਹੋ ਜਿਹੇ ਖਰਾਬ ਨੇ, ਉਹਨਾਂ ਦੀ ਆਪਣੀਆਂ ਮੁਸ਼ਕਲਾਂ ਚੱਲ ਰਹੀਆਂ ਨੇ। ਸੋ ਇਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਇੱਥੇ ਵੀ ਇੱਥੇ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ। ਜੇ ਸਿੱਖਾਂ ਦੇ ਹੱਕ ਨਾ ਦੱਬਣ ਤੇ ਨਾ ਕੋਈ ਕਿਸੇ ਨੂੰ ਗੱਲ ਕਰੇ, ਨਾ ਕੋਈ ਮੋਹਰੇ ਐਲਾਨਣ ਦੀ ਗੱਲ ਹੋਵੇ। ਇਹ ਆਪਣੇ ਸਿੱਖਾਂ ਦੇ ਹੱਕ ਦੇ ਦੇਣ, ਬੰਦੀ ਸਿੰਘ ਰਿਹਾ ਕਰ ਦੇਣ, ਸਿੱਖਾਂ ਦਾ ਪਾਣੀ ਨਾ ਲੁੱਟਣ, ਸਿੱਖਾਂ ਨੂੰ ਆਜ਼ਾਦੀ ਦੇਣ। ਸਾਨੂੰ ਕੀ ਲੋੜ ਹੈ? ਸਾਨੂੰ ਕੋਈ ਲੋੜ ਹੈ ਵੀ ਨੌਜਵਾਨਾਂ ਨੂੰ ਇਹ ਚਾਅ ਤੇ ਨਹੀਂ ਹੁੰਦਾ ਕਿਸੇ ਨੂੰ ਵੀ ਆਪਣੇ ਘਰ ਬਾਰ ਛੱਡ ਕੇ ਅਸੀਂ ਸੜਕਾਂ ਤੁਰੇ ਫਿਰੀਏ।
ਸਤਿ ਸ੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੇ ਕੱਲ੍ਹ ਨੂੰ ਜੋ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਣ ਦੀ ਅਤੇ ਉਹਨਾਂ ਨੂੰ 4 ਦਿਨ ਦੀ ਪਰੋਲ ਮਿਲਣ ਦੀ ਖਬਰ ਸਾਹਮਣੇ ਆਈ ਹੈ, ਉਸ ਦੇ ਵਿੱਚ ਹੁਣ ਵੇਰਵੇ ਵੀ ਸਾਹਮਣੇ ਆਏ ਨੇ, ਜਿਨ੍ਹਾਂ ਤੋਂ ਇੱਕ ਬੁਰੀ ਖਬਰ ਵੀ ਸਾਹਮਣੇ ਆਈ ਹੈ। ਦੱਸ ਦਿੰਦੇ ਹਾਂ ਤੁਹਾਨੂੰ ਵੇਰਵੇ ਕੀ ਨੇ। ਭਾਈ ਅਮ੍ਰਿਤਪਾਲ ਸਿੰਘ ਨੂੰ ਫੌਜ ਦੇ ਇੱਕ ਸਪੈਸ਼ਲ ਜਹਾਜ਼ ਦੇ ਰਾਹੀਂ ਡਿਬਰੂਗੜ੍ਹ ਅਸਾਮ ਤੋਂ ਦਿੱਲੀ ਲਿਆਂਦਾ ਜਾਵੇਗਾ। ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੇ ਵਿੱਚ ਲਿਆਂਦਾ ਜਾਵੇਗਾ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਆਪਣੇ ਅਹੁਦੇ ਦੀ ਸਹੁੰ ਸਪੀਕਰ ਦੇ ਕੈਬਨ ਦੇ ਵਿੱਚ ਚੱਕਣਗੇ ਅਤੇ ਇਸ ਤੋਂ ਬਾਅਦ ਪਾਰਲੀਮੈਂਟ ਦੇ ਵਿਸ਼ਰਾਮ ਘਰ ਦੇ ਵਿੱਚ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਮਿਲਣ ਦੇ ਲਈ 1 ਘੰਟੇ ਦਾ ਸਮਾਂ ਦਿੱਤਾ ਗਿਆ ਹੈ। ਅਤੇ ਇੱਥੇ ਦੱਸਿਆ ਜਾ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ ਅਤੇ ਇਸ ਮੁਲਾਕਾਤ ਤੋਂ ਬਾਅਦ ਅਤੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਨੂੰ ਉਸੇ ਵਕਤ ਫੌਜ ਦੇ ਉਸੇ ਸਪੈਸ਼ਲ ਜਹਾਜ਼ ਦੇ ਰਾਹੀਂ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਲਿਜਾਇਆ ਜਾਵੇਗਾ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਇਹ ਵੇਰਵੇ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਨੇ ਤਾਂ ਜੋ 4 ਦਿਨ ਦੀ ਭਾਈ ਅਮ੍ਰਿਤਪਾਲ ਸਿੰਘ ਨੂੰ ਪਰੋਲ ਦਿੱਤੀ ਗਈ ਆ, ਉਸ ਦੇ ਕੀ ਮਾਇਨੇ ਰਹਿ ਜਾਂਦੇ ਨੇ ਜੇਕਰ ਉਸੇ ਦਿਨ ਹੀ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ? ਜਦ ਕਿ ਜੇਕਰ ਉਹਨਾਂ ਨੂੰ 4 ਦਿਨ ਦੀ ਪਰੋਲ ਮਿਲੀ ਹੈ ਤਾਂ ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੁੰਦਾ ਹੈ ਕਿ 4 ਦਿਨ ਯਾਨੀ ਕਿ 5 ਜੁਲਾਈ ਤੋਂ ਲੈ ਕੇ 8 ਜੁਲਾਈ ਤੱਕ ਉਹ ਜੇਲ੍ਹ ਤੋਂ ਬਾਹਰ ਰਹਿਣਗੇ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਧੱਕੇਸ਼ਾਹੀ ਹੋ ਰਹੀ ਹੈ ਕਿ 5 ਤਰੀਕ ਨੂੰ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕ ਸਮਾਗਮਾਂ ਤੋਂ ਬਾਅਦ ਅਤੇ ਪਰਿਵਾਰ ਨਾਲ ਮੁਲਾਕਾਤ ਤੋਂ ਬਾਅਦ ਉਸੇ ਦਿਨ ਹੀ ਉਸੇ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਵਾਪਸ ਲਿਜਾਇਆ ਜਾਵੇਗਾ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਧੱਕੇਸ਼ਾਹੀ ਨੂੰ ਬਿਆਨ ਕਰਦੀ ਹੈ, ਜਿਸ ਤੇ ਕਿ ਭਾਈ ਅਮ੍ਰਿਤਪਾਲ ਸਿੰਘ ਦੀਆਂ ਗੱਲਾਂ ਵੀ ਇੱਥੇ ਸੱਚ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਕਿ ਤੁਹਾਨੂੰ ਲੱਗਦਾ ਹੈ ਇਹ ਧੱਕੇਸ਼ਾਹੀ ਹੈ ਜਾਂ ਫਿਰ ਇਹ ਕਾਨੂੰਨੀ ਅੜਚਣ ਕਰਕੇ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਹੈ? ਜੇਕਰ ਤੁਹਾਨੂੰ ਲੱਗਦਾ ਹੈ ਧੱਕੇਸ਼ਾਹੀ ਹੈ ਤਾਂ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਧੱਕੇਸ਼ਾਹੀ ਨਹੀਂ ਹੈ, ਪੁਲਿਸ ਪ੍ਰਸ਼ਾਸਨ ਕਾਨੂੰਨ ਮੁਤਾਬਕ ਕੰਮ ਕਰ ਰਿਹਾ ਹੈ, ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦਾ ਇੱਕ ਸੁਨੇਹਾ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਹਾਲਾਂਕਿ ਵੀਡੀਓ ਪੁਰਾਣੀ ਹੈ, ਪਰ ਇਸ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੇ ਅੰਮ੍ਰਿਤਸਰ ਦਰਬਾਰ ਦੇ ਵਿੱਚ ਫੋਟੋਆਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਰਾਹੀਂ ਬਾਅਦ ਦੇ ਵਿੱਚ ਪੰਜਾਬੀਆਂ ਨੂੰ, ਸਿੱਖਾਂ ਨੂੰ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਦੋਸਤੋ, ਦੂਜੇ ਪਾਸੇ ਜੋ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪਰੋਲ ਮਿਲੀ ਸੀ, ਪਰ ਨਾਲ ਦੀ ਨਾਲ 5 ਤਰੀਕ ਨੂੰ ਹੀ ਉਹਨਾਂ ਨੂੰ ਵਾਪਸ ਫਿਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਲਿਆ ਜਾ ਰਿਹਾ। ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਜਿੱਥੇ ਕੁਝ ਬਲਾਤਕਾਰੀ ਅਤੇ ਹੋਰ ਇਸ ਤਰ੍ਹਾਂ ਦੇ ਜੋ ਸਾਧ ਹਨ, ਉਹਨਾਂ ਨੂੰ 2-2 ਮਹੀਨੇ ਬਾਅਦ ਪਰੋਲ ਮਿਲਦੀ ਹੈ, ਡੇਢ ਡੇਢ ਮਹੀਨੇ ਦੀ, ਜਿੱਥੇ ਕਿ ਉਹ ਸਤਸੰਗ ਵੀ ਕਰਦੇ ਨੇ, ਆਪਣੇ ਲੋਕਾਂ ਨੂੰ ਵੀ ਮਿਲਦੇ ਨੇ, ਪਰ ਉਹਨਾਂ ਤੇ ਕੋਈ ਬੰਦਸ਼ਾਂ ਨਹੀਂ ਹੁੰਦੀਆਂ ਜਿਹੜੇ ਕਿ ਸਮਾਜ ਦੇ ਲਈ ਖਤਰਾ ਨੇ। ਫਿਰ ਇਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਿਉਂ ਹੋ ਰਹੀ ਹੈ? ਉਸ ਦੇ ਬਾਰੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ।
ਤੇ ਮੈਂ ਬੇਨਤੀ ਕੀਤੀ ਸੀ ਵੀ ਭਾਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਫੋਨਾਂ ਦੀ ਵਰਤੋਂ ਨਾ ਕਰਿਆ ਕਰੀਏ। ਜਦੋਂ ਹਦੂਦ 'ਚੋਂ ਆਪਾਂ ਉਤਰ ਜਾਣਾ ਹੈ, ਜਦੋਂ ਪੌੜੀਆਂ ਉਤਰਨਾ ਹੈ, ਸਾਹਮਣੇ ਦਰਸ਼ਨ ਹੋਣੇ ਨੇ ਸੱਚਖੰਡ ਦੇ, ਤੇ ਉਦੋਂ ਆਪਾਂ ਘੜੀ ਦੀ ਘੜੀ ਇਹ ਭੁੱਲ ਜਾਈਏ ਵੀ ਸਾਡੀਆਂ ਜੇਬਾਂ 'ਚ ਕੋਈ ਫੋਨ ਨਾਂ ਦੀ ਚੀਜ਼ ਹੈਗੀ ਹੈ। ਜੇ ਹੈਗੀ ਹੈ ਤੇ ਫਿਰ ਉਹਨੂੰ ਵਰਤੀਏ ਨਾ। ਦੇਖੋ, ਉੱਥੇ ਕੋਈ ਪਾਬੰਦੀ ਨਹੀਂ ਔਰ ਉਹਨਾਂ ਨੇ ਲਾਈ ਨਹੀਂ ਅਜੇ ਤੱਕ ਪਾਬੰਦੀ ਕਿਸੇ ਕਿਸਮ ਦੀ। ਕਿਸੇ ਸਰਕਾਰੀ ਦਫ਼ਤਰ 'ਚ ਵੜਨਾ ਹੋਵੇ ਤੇ ਆਪ ਤੁਸੀਂ ਚੇਤੇ ਨਾਲ ਫੋਨ ਦੀ ਬੈਲ ਬੁੱਲ ਬੰਦ ਕਰਕੇ ਜਾਂਦੇ ਹੋ ਵੀ ਅਫਸਰ ਨਾ ਕਿਤੇ ਭੜਕ ਜਾਵੇ ਬਾਅਦ 'ਚ ਤੇ ਉੱਥੇ ਕੋਈ ਬੈਲ ਵੱਜ ਗਈ। ਤੇ ਇਸੇ ਤਰੀਕੇ ਕਿਸੇ ਹੋਰ ਥਾਂ ਤੇ ਜਾਣ ਲੱਗਿਆਂ ਤੁਸੀਂ ਸੁਚੇਤ ਰਹਿੰਦੇ ਜੋ ਕਲਾਸ 'ਚ ਜਾਣਾ ਜਾਂ ਕਿਸੇ ਹੋਰ ਥਾਂ ਤੇ ਜਾਣਾ, ਪਰ ਗੁਰੂ ਘਰ ਵੜਨ ਲੱਗਿਆਂ ਸੁਚੇਤ ਤੇ ਕੀ ਰਹਿਣਾ ਹੈ? ਸਾਡਾ ਪਹਿਲਾ ਕਾਰਜ ਹੁੰਦਾ ਵੀ ਜੇਬ 'ਚ ਫੋਨ ਕੱਢ ਕੇ ਤੇ ਕੈਮਰਾ ਔਨ ਕਰ ਲੈਣਾ। ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਦਿਖਾਉਣਾ ਕਿਹਨੂੰ ਹੈ? ਜਿਹੜੇ ਕੋਈ ਨਾਲ ਸਾਡੇ ਜੁੜੇ ਨੇ ਲੋਕ ਸੋਸ਼ਲ ਮੀਡੀਆ ਤੇ। ਭਲਾ ਗੁਰੂ ਨੂੰ ਮਿਲਣ ਜਾਣਾ ਹੈ ਤੇ ਉਸ ਗੁਰੂ ਨੂੰ ਜਿਹਨੇ ਸਾਡੀ ਖਾਤਰ ਤੱਤੀ ਤਵੀ ਤੇ ਬੈਠ ਕੇ ਆਖਿਆ ਤੇਰਾ ਭਾਣਾ ਮੀਠਾ ਲਾਗੇ, ਉਸ ਗੁਰੂ ਨੂੰ ਮਿਲਣ ਜਾਣ ਲੱਗਿਆਂ ਏਡਾ ਦਿਖਾਵਾ ਕਰਨ ਦੀ ਕੀ ਲੋੜ ਹੈ ਸਾਨੂੰ? ਬਹੁਤ ਅਸੀਂ ਬੇਨਤੀਆਂ ਕੀਤੀਆਂ ਵੀ ਇੱਦਾਂ ਨਾ ਕਰੋ, ਪਰ ਇਹ ਹੌਲੀ ਹੌਲੀ ਫਰਕ ਪੈਣਾ, ਕਿਉਂਕਿ ਆਦਤਾਂ ਜਿਹੜੀਆਂ ਨੇ ਉਹ ਇੱਕੇ ਦਿਨ 'ਚ ਠੀਕ ਨਹੀਂ ਹੁੰਦੀਆਂ।
ਜੇ ਸਾਡੇ ਅੰਦਰ ਕੋਈ ਤੱਤ ਹੋਵੇ, ਕੋਈ ਮਾਦਾ ਹੋਵੇ, ਮਾੜਾ ਮੋਟਾ ਕੋਈ ਗੁਰੂ ਨਾਲ ਪ੍ਰੇਮ ਹੋਵੇ ਤੇ ਕੌਮ ਦੀ ਦਸ਼ਾ ਨਾ ਹੋਵੇ। ਤੇ ਸਾਨੂੰ ਮਿਹਣੇ ਨਾ ਝੱਲਣੇ ਪੈਣ ਵੀ ਕਲਗੀਆਂ ਵਾਲੇ ਦੇ ਪੁੱਤਰ ਨਾਲੀਆਂ 'ਚ ਡਿੱਗੇ ਪਏ ਨਸ਼ਾ ਟੀਕਾ ਲਾ ਕੇ। ਸਾਨੂੰ ਇਹ ਮਿਹਣੇ ਨਾ ਝੱਲਣੇ ਪੈਣ ਵੀ ਇਹ ਵਿਆਹ 'ਚ ਸ਼ਰਾਬਾਂ ਪੀ ਕੇ ਕੰਜਰੀਆਂ ਨਚਾ ਰਹੇ ਤੇ ਆਪ ਨੂੰ ਨੱਚ ਰਹੇ। ਜੇ ਸਾਨੂੰ ਮਿਹਣੇ ਝੱਲਣੇ ਪੈਂਦੇ ਤੇ ਉਹ ਵੀ ਸ਼ਹੀਦੀ ਹਫ਼ਤੇ ਦੇ ਵਿੱਚ। ਕਿਉਂ? ਕਿਉਂਕਿ ਅਸੀਂ ਅਕਿਰਤ ਘਣ ਬਣ ਚੁੱਕੇ ਹਾਂ।
ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕਰੇ, ਉਹਨੂੰ ਆਈਐਸਆਈ ਨਾਲ ਜੋੜ ਦਿਓ, ਉਹਨੂੰ ਪਾਕਿਸਤਾਨ ਨਾਲ ਜੋੜ ਦਿਓ। ਪਾਕਿਸਤਾਨ 'ਚ ਹਾਲਾਤ ਅੱਗੇ ਉਹੋ ਜਿਹੇ ਖਰਾਬ ਨੇ, ਉਹਨਾਂ ਦੀ ਆਪਣੀਆਂ ਮੁਸ਼ਕਲਾਂ ਚੱਲ ਰਹੀਆਂ ਨੇ। ਸੋ ਇਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਇੱਥੇ ਵੀ ਇੱਥੇ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ। ਜੇ ਸਿੱਖਾਂ ਦੇ ਹੱਕ ਨਾ ਦੱਬਣ ਤੇ ਨਾ ਕੋਈ ਕਿਸੇ ਨੂੰ ਗੱਲ ਕਰੇ, ਨਾ ਕੋਈ ਮੋਹਰੇ ਐਲਾਨਣ ਦੀ ਗੱਲ ਹੋਵੇ। ਇਹ ਆਪਣੇ ਸਿੱਖਾਂ ਦੇ ਹੱਕ ਦੇ ਦੇਣ, ਬੰਦੀ ਸਿੰਘ ਰਿਹਾ ਕਰ ਦੇਣ, ਸਿੱਖਾਂ ਦਾ ਪਾਣੀ ਨਾ ਲੁੱਟਣ, ਸਿੱਖਾਂ ਨੂੰ ਆਜ਼ਾਦੀ ਦੇਣ। ਸਾਨੂੰ ਕੀ ਲੋੜ ਹੈ? ਸਾਨੂੰ ਕੋਈ ਲੋੜ ਹੈ ਵੀ ਨੌਜਵਾਨਾਂ ਨੂੰ ਇਹ ਚਾਅ ਨਹੀਂ ਹੁੰਦਾ ਕਿਸੇ ਨੂੰ ਵੀ ਆਪਣੇ ਘਰ ਬਾਰ ਛੱਡ ਕੇ ਅਸੀਂ ਸੜਕਾਂ ਤੁਰੇ ਫਿਰੀਏ।